ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ, ਮਹਾਰਾਜ ਸਾਰੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਣਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਵਿਜ਼ਿਟ ਪਿੰਡ ਮੀਰਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਬਲਵਿੰਦਰ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਉੜਦੀਆਂ ਵਾਲੀ ਰੇਟ ਕਰਦੇ ਨੇ ਕਹਿੰਦਾ ਕੋਈ 40 50, ਠੀਕ ਆ ਜੀ। ਸਾਰੇ ਰੇਟ 37 35 ਜੋ ਵੀ ਆ, ਸਾਰੇ ਡਿਟੇਲ ਲੈ ਕੇ ਸਾਂਝੀ ਕਰਦੇ ਆ। ਵੱਧ ਤੋਂ ਵੱਧ ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਅੱਗੇ ਤੱਕ ਪਹੁੰਚਾਇਓ, ਸ਼ੇਅਰ ਕਰਿਓ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਪੂਰਾ ਪੂਰਾ ਫਾਇਦਾ ਜੇ। ਸਾਰੀ ਜਾਣਕਾਰੀ ਲੈ ਕੇ ਆਓ ਤੁਹਾਨੂੰ ਦਈਏ, ਕਰੀਏ ਗੱਲ। ਬਾਈ ਬਲਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਕਿੱਥੇ ਰਹਿ ਗਏ ਇੰਨਾ ਚਿਰ?
ਅਸੀਂ ਨਾ ਥੋੜਾ ਯੂਪੀ ਚਲ ਗਏ ਰਿਸ਼ਤੇਦਾਰੀ ਦੇ ਵਿੱਚ, ਉੱਥੇ 10-12 ਦਿਨ ਲੱਗ ਗਏ ਜੀ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ, ਵਧੀਆ ਵਧੀਆ ਜੀ।
ਹੋਰ ਸੁਣਾਓ? ਵਧੀਆ ਹੈਗਾ ਆਪਦਾ ਉਧਰ ਦਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਨਾਮ ਦੱਸ ਦਈਏ ਨੋਟ ਕਰਾ ਦੇ।
ਨਾਮ ਬਲਵਿੰਦਰ ਸਿੰਘ ਜੀ, ਪਿੰਡ ਮੀਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ ਹਾਂ, ਤਰਨਤਾਰਨ ਸਾਹਿਬ।
ਹਾਂਜੀ,
ਤੇ ਅੱਜ ਫਿਰ ਕਿੱਦਾਂ ਦੇ ਰੇਟ ਆ?
ਅੱਜ ਨਿੱਕੇ ਨਿੱਕੇ ਰੇਟ ਆ ਜੀ।
ਆਹ ਲਓ ਜੀ।
ਹਾਂਜੀ, ਹਾਂਜੀ।
ਤੇ ਉੜਦੀਆਂ ਜਾਣ ਵਾਲੇ ਫਿਰ ਕਰ ਦੇਣੇ ਆ।
ਲੋਕਾਂ ਵਾਲਾ ਨਹੀਂ 1,20,000, 1,25,000, ਉਹ ਕੰਮ ਆਪਾਂ ਕਰਨਾ ਨਹੀਂ ਤੇ ਨਾ ਕਰਨਾ ਹੀ ਆ।
ਅੱਛਾ, ਠੀਕ ਆ।
ਭਾਵੇਂ ਤੇਜ਼ੀ ਆ ਜਾਏ ਭਾਵੇਂ ਆ ਜਾਏ ਮੰਦਾ, ਆਪਣਾ ਰਹੂ ਕੰਮ ਉਹੋ ਹੀ।
ਆਪਣੇ ਉਹ ਆਪਣੀ ਉਹਨੇ ਖੋੜ ਥੱਲੇ ਆਂਦੇ ਹੁੰਦੇ ਨਾ,
ਹਾਂਜੀ ਹਾਂਜੀ ਹਾਂਜੀ। ਪਤਲੀ ਕਮਾਈ। ਹਾਂਜੀ, ਚਾਰ ਲਿਆਂਦੀਆਂ ਜੀ।
ਬੋਹੜ ਥੱਲੇ ਬੋਤਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਬਲਵਿੰਦਰ ਸਿੰਘ, ਕਿੰਨਵਾਂ ਸੂਆ ਝੋਟੀ?
ਇਹ ਪਹਿਲੇ ਸੂਏ ਦੋ ਦੰਦ ਝੋਟੀ, ਦੋ ਦੰਦ ਜੀ, ਦੋ ਦੰਦ।
ਬੜੀ ਦੋ ਦੰਦ ਆ, ਕਿਆ ਬਾਤਾਂ ਏ ਹਨਾ।
ਹਾਂਜੀ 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 ਹਾਂਜੀ
ਰਾਜੀ ਰੂਜੀ ਚੰਗੀ ਆ ਪਿੱਠ ਪੁੜੇ ਦੀ, ਮਗਰੋਂ ਵਾਟਰ ਕੁਆਲਿਟੀ ਦੇਖੋ, ਕੱਲਾ ਕੱਲਾ ਥਣ ਹਨਾ, ਪੂਰੀ ਸ਼ਾਨਦਾਰ ਆ।
ਹਾਂਜੀ। ਨਿੱਕਾ ਨਿੱਕਾ ਸਿੰਗ ਲੱਗਾ ਜੀ। ਹਾਂਜੀ, ਪੂਰੀਆਂ ਸੀਲੀਆਂ ਸੂਲੀਆਂ ਪੂਰੀਆਂ ਵਧੀਆ ਜੀ।
ਲਓ ਜੀ, ਕਿਆ ਬਾਤਾਂ।
ਹੈਂ ਹਾਂਜੀ, ਹਾਂ ਹਾਂ, ਕੋਈ ਗੱਲਬਾਤ ਨਹੀਂ।
ਅੱਛਾ ਅੱਛਾ, ਸੀਲ ਪੂਰੀ।
ਹਾਂ ਹਾਂਜੀ, ਪੂਰੀ ਸੀਲ ਲੱਖ।
ਠੀਕ ਆ।
ਹਾਂ,
ਤੇ ਖੋਲ ਕੇ ਤੋਰਾ ਕਰਾਈਏ ਚੈੱਕ।
ਕਰਾ ਦਿੰਦੇ ਜੀ।
ਲੋ ਸੱਜਣੋ, ਪਹਿਲਾ ਸੂਆ ਤੇ ਮੂੰਹ ਤੋਂ ਜਿਹੜੀ ਆ ਦੋ ਦੰਦ ਕੱਟੀ।
ਹਾਂਜੀ
ਠੀਕ ਆ। ਚੰਗੀਆਂ ਬਰੀਕੀਆਂ ਬਰੂਕੀਆਂ ਤੇ ਪਿੱਠ ਪੁੜਾ ਵੇਖ ਸਕਦੇ ਕਿੱਡਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਸਿੰਗੀ ਬਿਲਕੁਲ ਨਿੱਕੀ। ਕਿਆ ਕਿਆ ਬਾਤਾਂ ਏ। ਵਾਹ ਜੀ ਵਾਹ, ਝੋਟੀ ਕਮਾਲ ਕਰੀ ਜਾਂਦੀ ਹੈ ਨਾ।
ਹਾਂਜੀ
ਥਣ ਚੱਡਾ ਪੂਰਾ ਬਣਾ ਕੇ ਠੋਕ ਕੇ ਸੂਗੀ, ਅਜੇ ਨਹੀਂ ਸੁਣਦੀ।
ਹਾਂਜੀ ਹਾਂਜੀ। ਆਇਆ 10 ਦਿਨ ਲੈ ਜੂਗੀ, 10-12 ਦਿਨ ਲੈ ਜੂਗੀ। ਹਾਂਜੀ
ਆ ਵੱਲ ਜੀ, ਲਓ ਜੀ ਸੱਜਣੋ, ਬਹੁਤ ਕੁਆਲਿਟੀ ਵਾਲੀ ਝੋਟੀ ਆ ਤੇ ਚੰਗੀ ਆ ਪਿੱਠ ਪੁੜੇ ਦੀ, ਬੰਤੀ ਬੰਤਰ ਦੀ ਵੀ ਦੇਖ ਸਕਦੇ। ਸਿੰਗ ਦੀ ਕੁਆਲਿਟੀ ਵੇਖੋ, ਫੇਸ ਕੁਆਲਿਟੀ।
ਲਓ ਜੀ, ਲਓ।
ਵੱਡੀ ਗੱਲ ਹੈ ਸੰਧੂ ਸਾਹਿਬ, ਆਸਲ ਦੀ ਪਿੰਡ ਦੀ ਹੈ ਜੀ।
ਆਸਲਾਂ ਦੀ?
ਹਾਂਜੀ, ਆਸਲਾਂ ਦੀ।
ਅੱਛਾ, ਆਸਲ ਆਪਣੇ।
ਹਾਂਜੀ, ਆਸਲ।
ਹਾਂ ਨਾ, ਆਸਲ ਭੂਰੇ।
ਹਾਂਜੀ, ਹਾਂਜੀ।
ਆਸਲ ਭੂਰੇ ਦੀ ਰਵੇ ਚੋਂ ਆ।
ਹਾਂਜੀ, ਹਾਂਜੀ।
ਤੇ ਕੀ ਫਿਰ ਮੁੱਲ ਕਰ ਦਈਏ?
ਮੁੱਲ ਸੰਧੂ ਸਾਹਿਬ ਛੋਟਾ ਜਿਹਾ ਜੀ।
ਅੱਛਾ ਜੀ, ਕਿੰਨਾ?
ਲੋਕਾਂ ਵਾਲਾ ਨਹੀਂ ਆ, ਕੋਈ ਲੱਖ ਨਹੀਂ, ਕੋਈ 90 ਨਹੀਂ।
ਅੱਛਾ ਜੀ।
ਹਾਂਜੀ।
ਕਿੰਨਾ ਫਿਰ ਕਰ ਦਈਏ?
82,000 ਦੀ ਕਰ ਦਈਏ ਜੀ।
82 ਦੀ?
ਹਾਂਜੀ।
ਕਿਆ ਬਾਤਾਂ।
ਹਾਂਜੀ।
ਹੋਰ ਕਰੀਏ ਡਾਊਨ?
ਕਿੰਨਾ ਕਰ ਦਈਏ ਜੀ?
ਹੋਰ ਕਰ ਦਈਏ।
ਤੁਸੀਂ ਦੱਸ ਦਿਓ ਜੀ।
ਮੈਂ ਤਾਂ ਨਾ ਡਾਈਏ ਇੱਕ ਵਾਰੀ 5-7 ਹਜ਼ਾਰ।
ਹਾਂਜੀ।
ਫਿਰ 5-7 ਹਜ਼ਾਰ ਹੀ ਕਰ ਦਈਏ ਇੱਕ ਨਾ।
ਡਾ ਦਿਓ ਜੀ।
5-7 ਹੀ?
ਡਾ ਦਿਓ, ਵੇਖੀ ਜਾਓ।
ਹੋ ਜੇ।
ਮੈਂ ਨਾ ਡਾ ਦਿਓ।
75 ਚ?
75 ਦੀ।
ਫਿਰ ਤੇ ਫਿਰ ਛਾ ਗਏ ਨੇ।
ਹਾਂਜੀ, ਜਿਹੜਾ ਘੁੱਟ ਕੇ ਜੱਫੀ ਪਾਊ ਨਾ ਆਣ ਕੇ।
ਅੱਛਾ।
500 ਹੋਰ ਛੱਡ ਦੇਣਾ।
<laughs> ਵਾਹ ਜੀ ਵਾਹ।
ਹਾਂਜੀ, ਹਾਂਜੀ।
ਪਿਆਰ ਨਾਲ।
ਪਿਆਰ ਨਾਲ।
ਪਿਆਰ ਮੁਹੱਬਤ ਨਾਲ, ਹਾਂਜੀ। ਹਨਾ?
ਹਾਂਜੀ, ਤੇ ਇਹ ਮਤਲਬ ਕਿ ਹੁਣ
ਉਸ ਤਰ੍ਹਾਂ ਨਾ ਸੱਜਣੋ ਕਮੈਂਟ ਨਾ ਗਲਤ ਕਰਿਓ।
ਹਾਂਜੀ।
ਪਿਆਰ ਦੀ ਗੱਲ ਕਰਦਾ ਏ, ਪਿਆਰ ਮੁਹੱਬਤ ਦੀ।
ਜਿਹੜਾ ਕੋਈ ਵੀਰ ਭਰਾ ਆਵੇ, ਹਾਂ, ਯਾਦ ਕਰੇ ਖੜੇ।
ਨਹੀਂ, ਠੀਕ ਹੈ, ਚੀਜ਼ ਚੰਗੀ ਦੇਣੀ ਹੈ ਨਾ।
ਹਾਂਜੀ, ਹਾਂਜੀ।
ਯਾਦ ਆਪੇ। ਹਾਂ। ਆਹ ਗਾੜੀ ਕਿੰਨਵਾਂ ਸੂਆ ਆ ਗਈ?
ਇਹ ਤੀਜਾ ਸੂਆ ਸੰਧੂ ਸਾਹਿਬ।
ਅੱਛਾ, ਦੁੱਧ ਕਿੰਨਾ ਗਿਆ?
ਦੁੱਧ 9 ਕਿਲੋ, ਆਪਾਂ 8 ਕਿਲੋ ਦੀ ਗਰੰਟੀ ਦਿੰਦੇ ਆ ਜੀ।
ਚੋਣ ਚੰਗੀ?
ਆ ਪੋਲੀ ਭੂਕ।
ਕੱਟੀ ਕੱਟਾ ਮਗਰ?
ਕੱਟੀ, ਕੱਟੀ।
ਕੱਟੀ ਵੇਖੋ ਸੱਜਣੋ, ਪਲੀ।
ਪਿਓਰ ਮੋਹਰਾ ਦੀ।
ਕੱਟੀ ਵੀ ਪਲੀ ਪਲੋਸੀ ਪੂਰੀ, ਸਾਂਭਣ ਦੀ ਲੋੜ ਨਹੀਂ ਹੁਣ ਸਿਆਲ ਚ।
ਹਾਂਜੀ।
ਲੋ ਜੀ, 8 ਕਿਲੋ ਦੁੱਧ ਕਹਿੰਦਾ, ਤੀਜਾ ਸੂਆ।
ਹਾਂਜੀ।
ਬਲਵਿੰਦਰ ਸਿੰਘ ਆ ਗਿਆ।
ਦੁੱਧ 9 ਕਿਲੋ ਹੀ ਆ ਜੀ।
ਤੇ ਛਾ ਗਿਆ ਤੇ ਧੱਕ ਫੜ ਕੇ ਮੀਰਕਿਆਂ 'ਚ ਪਾ ਗਿਆ। ਕਿਆ ਬਾਤਾਂ ਜੀ। ਰੇਟ ਛੋਟੇ ਛੋਟੇ ਵਾਲਾ ਬਲਵਿੰਦਰ ਸਿੰਘ ਮੀਰਕਿਆਂ ਵਾਲਾ। ਲਓ ਜੀ, ਲੈ ਆਓ, ਮੋੜ ਦਿਓ। ਕੱਦ ਵੱਡਾ ਹੈ, ਠੀਕ ਆ।
ਵੱਡਾ ਵੱਡਾ ਕੇ।
ਕੱਦ ਦੀ ਵੱਡੀ, ਬਣਤਰ ਦੀ ਆ। ਹਾਂਜੀ। ਬਿੱਲੀ ਮਣਕੀ ਅੱਖ, ਮੱਥੇ 'ਚ ਵੀ ਬੱਲ, ਠੀਕ ਹੈ, ਠੀਕ ਹੈ ਜੀ। ਕੱਦ ਵਜਨ ਦੀ ਵੱਡੀ, ਤੀਜਾ ਸੂਆ। ਲਓ ਜੀ, ਕਿਆ ਬਾਤ ਆ। ਥਣ ਥੂਣ ਬਹੁਤ ਸੋਹਣਾ ਲੱਗਾ। ਇਹਦਾ ਫਿਰ ਰੇਟ ਕੀ ਰਹਿ?
ਇਹਦਾ ਵੀ ਨਿੱਕਾ ਜਿਹਾ ਜੀ।
ਕਿੰਨਾ ਜੀ?
70,000 ਜੀ।
ਅੱਛਾ।
ਹਾਂਜੀ।
ਕਿੰਨਾ ਦੇ ਦਈਏ?
2000 ਛੋੜ।
ਹੋਰ ਕਰ ਦਈਏ।
68,000 ਦੀ।
ਹੋਰ ਕਰ ਦੋ।
2000 ਹੀ ਹੋਰ ਕਰ ਦਈਏ।
65 ਦੀ ਜਾਣ ਦੋ।
ਨਹੀਂ, 66।
ਜਾਣ ਦੋ।
ਨਹੀਂ ਜਾਣ।
ਟਾਈਮ ਬੜਾ ਆ ਗਿਆ ਏ।
ਚਲੋ ਜਾਣ ਦਿਓ, 65 ਦੀ।
ਪਿਆਰ ਮੁਹੱਬਤ ਕਰੀਏ।
<laughs> ਜਾਣ ਦਿਓ ਜੀ।
ਜਾਣ ਦਿਓ।
ਹਾਂਜੀ।
ਗਾੜੀ ਇਹ ਕਿੰਨਵਾਂ ਸੂਆ ਆ ਗਈ ਅੱਗੇ?
ਇਹ ਤੀਜਾ ਮੰਨੇ ਕੋਈ ਚੌਥਾ ਮੰਨੇ ਜੀ।
ਅੱਛਾ, ਕੱਟੀ ਤੇ ਕੱਟਾ ਮਗਰ?
ਕੱਟੀ ਜੀ।
ਕਿਆ ਬਾਤਾਂ ਏ।
ਹਾਂਜੀ।
ਤੇ ਬਣੀ ਬੜੀ ਖੜੀ ਹਨਾ ਬਾਹਰ ਨੂੰ।
ਹਾਂਜੀ।
ਖੁੱਲ ਕੇ ਦੁੱਧ ਰੈਡੀ ਕਿੰਨਾ ਏ?
ਅਗਲੇ ਥਣ ਦੇ ਵਿੱਚ ਧਾਰਾਂ ਜ਼ਰੂਰ ਘੱਟ ਜੇ ਦੇ।
ਅੱਛਾ ਜੀ।
ਹਾਂਜੀ।
ਤੇ ਦੁੱਧ ਕਿੰਨਾ ਰੈਡੀ ਆ?
ਦੁੱਧ 6 ਕਿਲੋ ਹਾਜ਼ਰ ਜੀ।
ਅੱਛਾ ਜੀ।
ਹਾਂਜੀ।
ਥਣ ਕਿਹੜੇ ਚ ਘੱਟ ਆ?
ਅਗਲੇ ਚ, ਬਹਿਣੀ ਵਾਲੇ ਚ।
ਜੀ, ਬਹਿਣੀ ਵਾਲੇ ਜੀ।
ਹਾਂਜੀ।
ਸੱਜਣੋ, ਇਹ ਚ ਅਗਲੇ ਥਣ ਚ ਜੇ ਧਾਰਾਂ ਘੱਟ ਆ ਵੀਰ ਕਹਿੰਦਾ।
ਹਾਂਜੀ।
ਠੀਕ ਆ ਜੀ। ਲਓ ਜੀ, ਕਿੰਨੀਆਂ ਕੁ ਹੋਣਗੀਆਂ?
ਮਤਲਬ ਕਿ 10-12 ਧਾਰਾਂ ਘੱਟ ਹੈ, 15 ਜੀ। ਅੱਛਾ। ਕੋਈ ਤਿੱਲੜ ਮੰਨ ਕੇ ਸੌਦਾ ਕਰ ਲੇ।
ਅੱਛਾ, 10-12 ਧਾਰਾਂ ਘੱਟ ਆ।
ਹਾਂਜੀ, ਕੋਈ ਤਿੱਲੜ ਮੰਨ ਕੇ ਸੌਦਾ ਕਰ ਲੇ।
ਇਸ ਧਾਰਾਂ ਆਉਂਦੀਆਂ ਅੱਜ?
ਧਾਰਾਂ ਆਉਂਦੀਆਂ।
ਬਾਕੀ ਤਿੰਨ ਸਹੀ ਆ?
ਹਾਂਜੀ, ਤਿੰਨ ਵਧੀਆ ਜੀ।
ਅੱਛਾ ਜੀ।
ਹਾਂ।
ਲਓ ਜੀ।
ਕੋਈ ਭੂਰ ਛੱਟਾ ਨਹੀਂ, ਲੱਖ ਰੁਪਏ ਵਾਲੀ ਮੈਂਹ ਵਾਲਾ ਚਵਾ ਲੱਗਾ।
ਠੀਕ ਹੈ ਜੀ, ਲੈ ਆਓ।
ਲਓ ਜੀ। ਲਓ ਜੀ। ਤੇ ਫਿਰ ਇਹਦਾ ਮੁੱਲ ਕੀ ਰਹਿ ਗਿਆ?
ਤੋਕੜਾਂ ਵਾਲਾ।
ਕਿੰਨਾ ਜੀ?
40,000 ਦੀ।
ਸਿਰਫ?
ਹਾਂਜੀ।
ਹੋਰ ਕਰ ਦੋਗੇ?
ਛੱਡ ਦਈਏ ਜੀ।
ਛੱਡ ਦਈਏ ਚੱਲ।
ਹਾਂਜੀ, 2000 ਛੱਡ ਦਈਏ ਜੀ।
ਹੋਰ ਕਰ ਦੇ।
36 ਦੀ।
ਹੋਰ ਕਰ ਦੇ ਚੱਲ।
ਚੱਲ 1000 ਛਡਾ ਲਾ ਹੋਰ।
37।
37 ਦੀ ਦੇ ਦੇ।
36 ਨਾ ਕਰ ਦਈਏ?
ਨਹੀਂ, 36.5 ਦੀ ਕਰ ਲਾ।
ਫਿਰ 36 ਜਾਣ ਦੇ, ਸਰਪੰਚ ਸੁਣਾ ਕੇ ਤੇ ਕੀ ਹੋ 36 ਦੀ ਜਾਣ ਦੇ, ਹਨਾ?
ਚੱਲ 36 ਦੀ ਜਾਣ ਦੇ ਯਾਰ। ਪਰ ਸੰਧੂ ਸਾਹਿਬ ਦਊਗਾ ਨਹੀਂ ਕੋਈ।
ਨਹੀਂ ਗਏ।
5000 ਦੀ ਕੱਟੀ।
ਹਾਂ, 36,000 ਦੀ।
36,000 ਦੀ ਮੱਝ ਦੋ ਨੰਬਰ 'ਚ ਜਦੋਂ ਮਰਜ਼ੀ ਸੂਆ ਪੀ ਕੇ ਜਿਹੜਾ ਮਰਜ਼ੀ ਦੇ ਦੇ।
ਕਿੰਨੇ ਦੀ?
36,000 ਦੀ।
ਪੱਕੀ ਗੱਲ?
ਹਾਂਜੀ।
ਹੈ ਕੀ ਆ?
5000 ਦੀ ਤੇ ਕੱਟੀ ਜਦੋਂ ਮਰਜ਼ੀ ਕੋਈ ਵੇਚ।
35,000 ਦੀ ਤੇ ਦੋ ਨੰਬਰ ਤੇ ਚੱਲ ਤੇ ਮਗਰ ਕੱਟੀ ਵੱਖਰੀ।
ਜਦੋਂ ਮਰਜ਼ੀ। ਮਗਰ ਕੱਟੀ ਵੱਖਰੀ।
ਲਓ ਤੋਰੋ।
ਹਾਂਜੀ। ਲਓ ਜੀ।
ਇਹ ਕਿੱਦਾਂ ਏ? ਤੋਕੜ ਗੱਭਣ?
ਹਾਂਜੀ, ਇਹ ਚੌਥੇ ਸੂਏ ਜੀ।
ਤੋਕੜ ਗੱਭਣ ਆ?
ਹਾਂਜੀ।
ਦੁੱਧ ਦਿੰਦੀ ਆ?
ਦੁੱਧ ਸੰਧੂ ਸਾਹਿਬ ਡਰਾਈ ਕਰਤੀ ਹੈ ਜੀ।
ਦੁੱਧ ਤੋਂ ਛੱਡਤੀ ਤੇ ਕਿੰਨੇ ਚਿਰ ਦੀ ਗੱਭਣ ਆ?
ਇਹ ਸੰਧੂ ਸਾਹਿਬ 8 ਮਹੀਨਿਆਂ ਦੀ।
8 ਮਹੀਨਿਆਂ ਦੀ?
ਹਾਂਜੀ।
ਅੱਛਾ ਜੀ।
ਹਾਂਜੀ।
ਤੇ ਰੁੱਤ ਚੰਗੀ ਆ, ਸੂਣੀ ਆ?
ਨਾ ਨਾ, ਪੂਰੀ ਵਧੀਆ ਜੀ।
ਲਿਆਓ ਜੀ, ਇਹ ਤੇ ਫਿਰ ਝੋਨੇ ਲਵਾਊਗੀ।
ਝੋਨੇ ਲਵਾਊ, ਸਾਰਾ ਗਰਮੀਆਂ।
ਸਾਰੀ ਗਰਮੀ ਦੁੱਧ ਪਿਆਊ।
ਗਰਮੀਆਂ ਦੁੱਧ ਪਿਆਊ ਜੀ।
ਸਾਰਾ ਗਰਮੀਆਂ, ਹਨਾ?
ਹਾਂਜੀ।
ਆ ਜਨਵਰੀ ਤੇ ਗਾੜੀ ਫਰਵਰੀ ਚ ਸੂਊਗੀ ਤੇ ਮਾਰਚ?
ਮਾਰਚ ਚ, ਮਾਰਚ ਚੜ੍ਹੇ।
ਮਾਰਚ। ਚੇਤਰ ਚ ਜਾ ਕੇ ਸੂਣੀ ਸੱਜਣੋ। ਸਾਰੀ ਗਰਮੀ ਰੱਜ ਕੇ ਦੁੱਧ ਪੀਓ ਤੇ ਮੁੱਲ?
ਮੁੱਲ ਛੋਟਾ।
ਤੋਕੜਾਂ ਵਾਲਾ।
ਤੋਕੜਾਂ ਵਾਲਾ।
ਕਿੰਨਾ?
ਬਿਲਕੁਲ ਛੋਟਾ ਜਿਹਾ।
ਅੱਛਾ ਜੀ।
50,000।
ਸਿਰਫ?
ਹਾਂਜੀ।
ਉਹ ਚੋਂ ਵੀ?
50 ਚੋਂ ਦੋ ਛੱਡ ਦੇਣਾ ਹੈ।
45 ਦੀ ਕਰ ਦੇ ਦਈਏ 45।
ਨਹੀਂ, 48 ਦੀ ਦੇ ਦਈਏ। 47 ਦੀ।
ਲਓ ਜੀ।
47 ਦੀ ਦੇ।
45 ਦੀ ਜਾਣ ਦੇ, ਹੁਣ ਵਜਨ ਨਿਕਲ ਗਿਆ।
ਜਾਣ ਦੇ, ਧੱਕਾ।
ਜਾਣ ਦੇ, ਹੁਣ ਵਜਨ ਕਰਤੇ, ਟਾਈਮ ਬੜਾ ਆ ਗਿਆ, ਪਿਆਰ ਮੁਹੱਬਤ
ਏਡੇ ਏਡੇ ਵਜਨ ਨਾਲ ਸੰਧੂ ਸਾਹਿਬ ਛੱਡਿਆ ਕਰੋ, ਜ਼ਿਆਦੇ ਜ਼ਹਿਰੀਲੇ ਜੀ। ਘਬਰਾਹਟਾਂ ਪੈਂਦੀਆਂ, ਘਬਰਾਹਟਾਂ ਪੈਂਦੀਆਂ ਜੀ।
ਨਹੀਂ, ਤੁਹਾਡੇ ਜਿਹੇ ਮੁੱਲ ਨਹੀਂ ਕਰਨੇ।
ਹਾਂਜੀ।
ਉਹ ਤੇ ਕਹਿ ਦਿੰਦੇ ਆ ਤੁਸੀਂ ਜਿਵੇਂ ਚੋਰੀ ਖੋਲ੍ਹ ਕੇ ਲਿਆਂਦੀਆਂ ਹੁੰਦੀਆਂ ਨਾ।
ਪਰ ਸੰਧੂ ਸਾਹਿਬ ਪਰ ਅੱਜ ਦੇ ਯੁੱਗ ਦੇ ਵਿੱਚ 45,000 ਦੀ ਕੋਈ ਮੱਝ ਦਿੰਦਾ ਨਹੀਂ।
ਨਾ। ਹਾਂਜੀ। ਨਾ 45, ਨਾ 36 ਦੀ।
ਹਾਂਜੀ। ਜਦੋਂ ਸੂਣ ਵਾਲੀ ਹੋ ਜਾਏ ਸੰਧੂ ਸਾਹਿਬ, 60,000 ਦੀ ਮੈਨੂੰ ਦੇ ਦੇ ਕੋਈ।
ਪੱਕੀ ਗੱਲ?
ਪੱਕੀ ਗੱਲ ਆ।
ਠੀਕ ਆ।
ਲਿਖ ਕੇ ਲੈ ਜੇ ਕੋਈ।
ਠੀਕ ਆ।
ਹਾਂਜੀ।
ਲਓ ਭਈ ਸੱਜਣੋ।
ਹਾਂਜੀ।
ਮਿੰਟੋ ਮਿੰਟੀ ਫੜ ਲਿਓ ਤੇ ਮੇਲਾ ਲੁੱਟ ਲਿਓ। ਇਹ ਮੁੱਲ ਨਹੀਂ ਕਿਤੇ ਵੀ ਲੱਭਣੇ, ਜਿੰਨਾ ਮਰਜ਼ੀ ਭੱਜੇ ਫਿਰੋ। ਤੇ ਆ ਗਿਆ ਬਿੱਟੂ ਤੇ ਛਾ ਗਿਆ ਬਿੱਟੂ ਤੇ ਫੜ ਕੇ ਧੱਕ ਪਾ ਗਿਆ, ਤਾਂਹੀਏ ਤੇ ਕਹੀਦਾ, ਕਿਉਂਕਿ ਬਿੱਟੂ ਦਾ ਮੁੱਲ ਹੀ ਬੜਾ ਜਾਇਜ਼ ਹੁੰਦਾ। ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।